ਇੱਕ ਦਿਨ ਭਾਈ ਮਰਦਾਨਾ ਜੀ ਘਰ ਆਉਂਦੇ ਨੇ ਤੇ ਉਹਨਾਂ ਦੀ ਘਰ ਵਾਲੀ ਉਹਨਾਂ ਤੋਂ ਬਹੁਤ ਗੁੱਸੇ ਹੁੰਦੇ ਨੇ, ਤੇ ਉਹ ਗੁੱਸੇ ਹੋਣ ਦਾ ਕਾਰਨ ਬਾਬਾ ਨਾਨਕ ਜੀ ਨੂੰ ਮੰਨਦੇ ਨੇ, ਕਿਉਂਕਿ ਬਾਬੇ ਨਾਨਕ ਕਰਕੇ ਉਹਨਾਂ ਨੂੰ ਆਲੇ ਦੁਆਲੇ ਦੇ ਲੋਕ ਨੇ ਜਿਹੜੇ ਤਾਨੇ ਮਿਹਣੇ ਮਾਰਦੇ ਨੇ ਵੀ ਆਪਾਂ ਮੁਸਲਮਾਨ ਆ ਤੇ ਜਿਹੜਾ ਤੁਹਾਡੇ ਘਰ ਵਾਲਾ ਉਹ ਇੱਕ ਹਿੰਦੂ ਬਾਬੇ ਦੇ ਪਿੱਛੇ ਸਿਤਾਰ ਚੱਕੀ ਫਿਰਦਾ। ਤੇ ਉਹ ਇਹ ਗੱਲ ਕਰਕੇ ਦੁਖੀ ਹੁੰਦੀ ਹੈ ਤੇ ਭਾਈ ਮਰਦਾਨਾ ਜੀ ਨੂੰ ਆਪਣੀ ਦਿਲ ਦੀ ਗੱਲ ਦੱਸਦੀ ਹੈ। ਪਰ ਭਾਈ ਮਰਦਾਨਾ ਜੀ ਕਹਿੰਦੇ ਨੇ ਵੀ ਐਵੇਂ ਦੀ ਕੋਈ ਗੱਲ ਨਹੀਂ, ਜੋ ਬਾਬਾ ਨਾਨਕ ਜੀ ਨੇ ਉਹ ਸਰਬ ਸਾਂਝੇ ਨੇ, ਉਹ ਨਾ ਹੀ ਹਿੰਦੂ ਨੇ ਨਾ ਹੀ ਮੁਸਲਮਾਨ ਨੇ, ਉਹ ਇਹ ਫਿਰਕੇ ਤੋਂ ਬਾਹਰ ਨੇ। ਉਹਦੀ ਘਰ ਵਾਲੀ ਵੀ ਸ਼ਰਤ ਰੱਖ ਦਿੰਦੀ ਆ ਵੀ ਜੇ ਤੁਹਾਨੂੰ ਇੰਨਾ ਯਕੀਨ ਹੈ ਤਾਂ ਮੈਂ ਵੀ ਦੇਖਣਾ ਚਾਹੁੰਦੀ ਆ ਵੀ ਉਹ ਆਪਣੇ ਗਰੀਬਾਂ ਦੇ ਘਰੇ ਆਉਣਗੇ ਤਾਂ ਉਹਨੂੰ ਖਾਣੇ ਤੇ ਬੁਲਾਓ। ਤੇ ਮਰਦਾਨਾ ਭਾਈ ਮਰਦਾਨਾ ਜੀ ਵੀ ਕਹਿੰਦੇ ਨੇ ਵੀ ਕੋਈ ਦਿੱਕਤ ਨਹੀਂ, ਵੀ ਉਹ ਆਉਣਗੇ, ਉਹ ਸਾਰਿਆਂ ਦੇ ਸਾਂਝੇ ਨੇ। ਤੇ ਉਹ ਫੇਰ ਕਹਿੰਦੀ ਹੈ ਵੀ ਉਹਨਾਂ ਨੇ ਨਹੀਂ ਆਉਣਾ। ਤੇ ਭਾਈ ਮਰਦਾਨਾ ਜੀ ਕਹਿੰਦੇ ਨੇ ਜੇ ਉਹ ਨਾ ਆਏ ਤਾਂ ਸਾਡੀ ਯਾਰੀ ਟੁੱਟੀ, ਪਰ ਮੈਨੂੰ ਉਹਨਾਂ ਤੇ ਯਕੀਨ ਹੈ ਕਿ ਉਹ ਯਾਰੀ ਨਹੀਂ ਤੋੜਨਗੇ। ਤੇ ਉਹ ਮਨ 'ਚ ਸ਼ੰਕਾ ਆ ਜਾਂਦੀ ਹੈ ਥੋੜ੍ਹੀ ਜਿਹੀ। ਘਰੋਂ ਤੁਰਦੇ ਨੇ, ਬਾਬਾ ਨਾਨਕ ਜੀ ਕੋਲੇ ਜਾਂਦੇ ਨੇ। ਤੇ ਜਦੋਂ ਉਹ ਜਾਂਦੇ ਨੇ, ਬਾਬਾ ਨਾਨਕ ਜੀ ਕਿਤੇ ਜਾ ਰਹੇ ਹੁੰਦੇ ਨੇ ਤੇ ਉਹ ਪੁੱਛਦੇ ਨੇ ਭਾਈ ਮਰਦਾਨਾ ਜੀ, ਕਹਿੰਦੇ ਮਹਾਰਾਜ ਜੀ, ਕਹਿੰਦੇ ਕਿੱਥੇ ਚੱਲੇ? ਤੇ ਬਾਬਾ ਨਾਨਕ ਜੀ ਅੱਗੋਂ ਬੋਲਦੇ ਨੇ, ਕਹਿੰਦੇ ਭਾਈ ਸਵੇਰੇ ਦੀ ਭੁੱਖ ਲੱਗੀ ਹੋਈ ਸੀ, ਮੈਂ ਸੋਚਿਆ ਅੱਜ ਤੇਰੇ ਘਰੇ ਭੋਜਨ ਛਕ ਲੈਂਦੇ ਹਾਂ। ਤੇ ਮਰਦਾਨਾ ਜੀ ਰੋ ਪਏ, ਰੋ ਕੇ ਹੱਥ ਜੋੜ ਕੇ ਕਹਿੰਦੇ ਮਹਾਰਾਜ, ਕਹਿੰਦੇ ਇੱਕ ਨਿੱਕਾ ਜਿਹਾ ਕਿਣਕਾ ਸ਼ੱਕ ਦਾ ਮਨ ਚ ਆ ਗਿਆ ਸੀਗਾ, ਤੁਸੀਂ ਸੱਚੀ ਸਰਬ ਸਾਂਝੇ ਹੋ।